ਲਓ ਜੀ, ਅਸੀਂ ਕਰਨੀ ਸੀ ਸੇਵਾ, ਕੂੜਾ ਚੁੱਕਣਾ ਸੀ ਤੇ ਵੀਰ ਸਪੈਸ਼ਲ ਆਇਆ ਪਰਨਾ ਬੰਨ੍ਹਣ। ਕਿੱਥੋਂ ਆਏ? ਵੱਡੇ ਕੋਟ ਤੋਂ।
ਵੱਡੇ ਕੋਟ ਤੋਂ।
ਵੱਡੇ ਕੋਟ ਤੋਂ ਆਏ ਵੀਰ ਹੋਣੀ। ਤੇ ਆਹ ਵੀ ਵਿਖਾ ਦਿਓ, ਆਪਾਂ ਝਾੜੂ ਬਣਾਉਣਾ ਜੇ, ਝਾੜੂ ਬਣਾਉਣਾ ਜੇ। ਸੰਗਤਾਂ ਇੱਧਰ ਵੀ ਵਿਖਾ ਦਿਓ, ਆਹ ਮਗਰਲੇ ਪਾਸੇ ਖਲੋਤੀਆਂ ਜਿਹੜੀਆਂ ਨੇ। ਸੇਵਾਦਾਰ ਇਕੱਠੇ ਹੋ ਰਹੇ ਆ ਸਾਰੇ ਜਣੇ।
ਸੇਵਾਦਾਰ ਸਾਹਿਬਪ੍ਰੀਤ ਸਿੰਘ।
ਪਰਨਾ ਬੱਝ ਰਿਹਾ ਵਾ ਤੇ ਮੁੜ ਕੇ ਆਪਾਂ ਝਾੜੂ ਬਣਾਵਾਂਗੇ, ਤਿਆਰ ਕਰਾਂਗੇ ਡਾਂਗ ਵਾਲਾ ਝਾੜੂ। ਲਓ ਜੀ, ਅਸੀਂ ਸਫਾਈ ਕਰਨ ਲਈ ਆਹ ਝਾੜੂ ਮੰਗਾ ਲਏ ਆ ਤੇ ਡਾਂਗ ਵਾਲਾ ਝਾੜੂ ਅਸੀਂ ਲੱਗੇ ਆ ਤਿਆਰ ਕਰਨ। ਤੇ ਬਸ ਬਣੇ ਰਹੋ ਸਾਡੇ ਵਲੌਗ ਦੇ ਨਾਲ ਤੇ ਤੁਹਾਨੂੰ ਦਿਖਾਉਂਦੇ ਆ ਡਾਂਗ ਵਾਲਾ ਝਾੜੂ। ਲਓ ਜੀ, ਇਹ ਪਹਿਲੋਂ ਅਸੀਂ ਲੱਗੇ ਆ ਡਾਂਗ ਵਾਲਾ ਝਾੜੂ ਤਿਆਰ ਕਰਨ, ਕਿਉਂਕਿ ਉੱਥੇ ਕੂੜਾ ਬਹੁਤ ਜ਼ਿਆਦਾ ਹੋਣ ਕਰਕੇ ਦੂਰੋਂ ਦੂਰੋਂ ਝਾੜੂ ਫਿਰ ਜਿਆ ਕਰੇ ਜਿਹੜਾ। ਤੇ ਦੋ ਝਾੜੂ ਆਪਾਂ ਕਰਤੇ ਆ ਇੱਕ, ਵੇਹਨੇ ਆ ਚੂੜੀ 'ਚ ਆਉਂਦਾ ਕਿ ਨਹੀਂ ਭਲਾ। ਲਓ ਜੀ, ਇੰਨਾ ਕੁ ਹੋ ਗਿਆ ਆਪਣਾ ਝਾੜੂ ਤਿਆਰ। ਲਓ ਜੀ, ਆਹ ਆਪਣਾ ਝਾੜੂ ਕੱਟਿਆ ਗਿਆ, ਐਂ ਪੱਧਰਾ ਹੋ ਗਿਆ ਵਧੀਆ। ਕੂੜਾ ਕਾੜਾ ਮਾੜਾ ਮੋਟਾ ਇਹਦੇ ਚ ਆਊਗਾ ਹੁਣ, ਤੇ ਬਾਕੀ ਹੁਣ ਰਹਿ ਗਿਆ ਡੰਡਾ।
ਲਓ ਜੀ, ਆਹ ਹੋ ਗਿਆ ਜੀ ਆਪਣਾ ਝਾੜੂ ਤਿਆਰ। Very good. ਡਾਂਗ ਥੋੜ੍ਹੀ ਜ਼ਿਆਦਾ ਲੰਮੀ ਸੀ, ਇਸ ਕਰਕੇ ਅਸੀਂ ਵੱਢਣ ਡਏ ਇਹਨੂੰ। ਲਓ ਜੀ, ਕਿਉਂ ਭਲਾ ਹੁਣ ਠੀਕ ਹੈ, ਹਨਾ? ਵਧੀਆ ਝਾੜੂ ਫਿਰਨ ਡਿਆ ਹੁਣ। ਹੁਣ ਪੂਰਾ ਪਰਫੈਕਟ ਝਾੜੂ ਆ, ਵੇਖੋ। ਇੱਕ ਝਾੜੂ ਆਹ ਵਾ, ਇਹਨੂੰ ਕਲੰਪ ਜਿਹਾ ਤਾਂ ਨਹੀਂ, ਇਹਨੂੰ ਬੰਨ੍ਹ ਦਾਂਗੇ ਤੇ ਅੱਗੋਂ ਕੱਟ ਦਾਂਗੇ। ਚਲੋ ਇਹਨੂੰ ਕੱਟੀਏ, ਇੱਥੋਂ ਕੁ ਕੱਟ ਦਈਏ ਨਾ। ਲਓ ਜੀ, ਦੂਜਾ ਝਾੜੂ ਵੀ ਆਪਣਾ ਹੋ ਗਿਆ ਰੈਡੀ। ਕੂੜੇ 'ਚ ਫੇਰਨ ਲਈ ਵਧੀਆ ਵਾ ਇਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Guru Bhullar ਤੇ ਨਾਲ ਮੇਰੇ ਵੀਰ, ਛੋਟਾ ਵੀਰ ਰਾਜਾ ਤੇ ਨਾਲ ਸਾਡੇ ਹੋਰ ਟੀਮ ਆ। ਤੇ ਜਿਸ ਤਰ੍ਹਾਂ ਕਿ ਕੱਲ੍ਹ ਤੁਹਾਨੂੰ ਦੱਸਿਆ ਸੀ ਵਲੌਗ ਦੇ ਵਿੱਚ ਵੀ ਸਫਾਈ ਕਰਾਂਗੇ ਕੂੜੇ ਦੀ, ਤੇ ਅੱਜ ਅਸੀਂ ਉਹਦੇ ਲਈ ਸਪੈਸ਼ਲ ਤਿਆਰ ਕੀਤੇ ਝਾੜੂ। ਝਾੜੂ ਤੁਹਾਨੂੰ ਦਿਖਾ ਦਿੰਦੇ ਆ। ਇਹ ਦੇਖੋ ਝਾੜੂ, ਇੱਕ ਆਹ ਝਾੜੂ। ਤੇ ਚੱਲੇ ਆ ਅਸੀਂ ਸਫਾਈ ਕਰਨ, ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ। ਤੇ ਅੱਜ ਅਸੀਂ ਸਫਾਈ ਉੱਥੇ ਜਿੰਨੀ ਹੋ ਗਈ ਓਨੀ ਕੁ ਕਰਾਂਗੇ, ਜ਼ਿਆਦਾ ਅਸੀਂ ਨਹੀਂ ਕਰਨੀ ਕਿਉਂਕਿ ਬੰਦੇ ਥੋੜ੍ਹੇ ਜਿਹੇ ਬਿਜੀ ਆ ਤੇ ਘੱਟ ਆ ਅਸੀਂ ਥੋੜ੍ਹੇ ਜਿਹੇ। ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ। ਚਲੋ ਜੀ, ਚੱਲਦੇ ਆ। ਲਓ ਜੀ, ਮੌਸਮ ਵੀ ਵਧੀਆ ਵਾ ਅੱਜ, ਤੇ ਆਹ ਵਾਲਾ ਕੂੜਾ ਜਿਹੜਾ ਤੁਹਾਨੂੰ ਕੱਲ੍ਹ ਦਿਖਾਇਆ ਸੀ ਵਲੌਗ ਦੇ ਵਿੱਚ, ਤੇ ਅੱਜ ਅਸੀਂ ਉਹਨੂੰ ਸਾਫ਼ ਕਰਨ ਆ ਗਏ ਆ। ਤੇ ਆਪਾਂ ਨੂੰ ਕਹੀ ਦੀ ਵੀ ਲੋੜ ਪੈਣੀ ਸ਼ਾਇਦ। ਕੋਈ ਨਹੀਂ, ਕਹੀ ਵੀ ਲੈ ਆਉਂਦੇ ਆ। ਹਜੇ ਫਿਲਹਾਲ ਅਸੀਂ ਝਾੜੂ ਲੈ ਕੇ ਆਏ ਆ ਤੇ ਝਾੜੂ ਮਾਰਾਂਗੇ। ਜ਼ਿਆਦਾ ਨਹੀਂ ਉਤਰਨਾ,
ਥੋੜ੍ਹਾ ਹੀ।
ਥੋੜ੍ਹਾ ਹੀ ਆ। ਅੱਜ ਅਸੀਂ ਇੱਥੋਂ ਲੱਗਾਂਗੇ, ਆਹ ਗਟਰ ਜਿਹੇ ਦੇ ਲਾਗੋਂ ਇੱਥੋਂ ਲੱਗਾਂਗੇ ਤੇ ਜਿੰਨਾ ਕੁ ਹੋਊਗਾ ਉਹ ਲਾਲ ਜਿਹੇ ਤੋੜੇ ਤੱਕ, ਬਸ ਇੰਨਾ ਕੁ ਕਰਨਾ ਅੱਜ ਅਸੀਂ, ਜ਼ਿਆਦਾ ਨਹੀਂ ਕਰਨਾ। ਤੇ ਬਾਕੀ ਜੇ ਦਿਲ ਕਰੂਗਾ ਤੇ ਗਾਂਹ ਕਰ ਦੇਣਾ ਵਾ, ਨਹੀਂ ਤੇ ਫਿਰ ਇੰਨਾ ਕੁ ਕਰਨਾ ਅੱਜ, ਜ਼ਿਆਦਾ ਨਹੀਂ ਕਰਨਾ। ਤੇ ਇੰਨੇ ਕੁ ਦੀ ਫਿਨਿਸ਼ਿੰਗ ਦਿਖਾਉਂਦੇ ਤੁਹਾਨੂੰ ਕਰਕੇ। ਲਓ ਜੀ, ਜਿਹੜਾ ਝਾੜੂ ਬਣਾਇਆ ਵਾ ਉਹਦੇ ਨਾਲ ਬਹੁਤ ਵਧੀਆ ਝਾੜੂ ਫਿਰਨ ਡਿਆ ਵਾ। ਵੇਖੋ, ਤੁਸੀਂ ਚੈੱਕ ਕਰ ਸਕਦੇ ਜੇ ਵੀ ਬਹੁਤ ਸੋਹਣਾ ਝਾੜੂ ਫਿਰਨ ਡਿਆ। ਤੇ ਇਸ ਤਰ੍ਹਾਂ ਦੇ ਕਿਤੇ ਪੰਜ ਸੱਤ ਝਾੜੂ ਹੋਰ ਬਣ ਜਾਣ ਤੇ ਬੰਦੇ ਹੋਣ ਤੇ ਅਸੀਂ ਡੇਲੀ ਆ ਜਾਇਆ ਕਰੀਏ ਇੱਥੇ, ਖਿਲਾਰਾ ਪੈਣ ਹੀ ਨਾ ਦਈਏ। ਆਹ ਵੇਖੋ ਇੱਕ ਫੈਸ਼ਨ, ਫੈਸ਼ਨ ਵੇਖੋ ਵੀਰ ਦਾ, ਪੂਰੀ ਟੌਰ ਕੱਢ ਕੇ ਤੇ ਝਾੜੂ ਫੇਰਨ ਆਉਂਦਾ ਜੇ।
ਲਓ ਜੀ, ਮੁੰਡਾ ਸੋਹਣੇ ਸੋਹਣੇ ਕੱਪੜੇ ਪਾ ਕੇ ਫਿਰ ਵੀ ਲੱਗਾ ਝਾੜੂ ਫੇਰਨ। ਇੱਕ ਉਹ ਲੱਗਾ ਵਾ ਬੜੇ ਚਿਰ ਦਾ ਵੀਰ। ਇੰਨੀ ਕੁ ਸਫਾਈ ਕਰਤੀ ਆ, ਇੱਥੋਂ ਜਿੰਨਾ ਏਰੀਆ ਸੀਗਾ ਸਾਰਾ ਕੂੜਾ ਹੀ ਕੂੜਾ ਸੀ। ਤੇ ਬਾਕੀ ਹਜੇ ਲੱਗੇ ਆ, ਜਿੱਥੋਂ ਕੁ ਤੱਕ ਜਾਇਆ ਜਾਊਗਾ ਜਾਵਾਂਗੇ, ਫਿਰ ਉੱਥੇ ਸਮਾਪਤ ਕਰ ਦਾਂਗੇ ਕੰਮ। ਹੋ ਗਿਆ ਲਾਲ ਤੱਕ ਬੱਲੇ ਜਵਾਨੋ, ਫਿਰ ਗਾਂਹ ਤੁਰ ਜਾਂਦੇ ਆ। ਜਿਆਦਾ ਵੱਡੀ ਨਿੱਕੀ। ਲਓ ਜੀ, ਮੁੰਡਿਆਂ ਨੇ ਇੰਨਾ ਕੁ ਕਰਤਾ ਸਾਫ਼, ਜਿੰਨੇ ਕੁ ਜੋਗੇ ਹੈਗੇ ਸੀ ਵਿਚਾਰੇ, ਤੇ ਜਿੰਨਾ ਕੁ ਹੋ ਸਕਿਆ ਵਾ ਓਨਾ ਕੁ ਸਫਾਈ ਕਰਤੀ ਆ। ਇੱਧਰ ਦੇਖੋ, ਸਫਾਈ ਮਾੜੀ ਮੋਟੀ ਜਿੰਨੀ ਕੁ ਹੋ ਸਕੀ ਆ ਓਨੀ ਕੁ ਕਰਤੀ ਆ ਵਿਚਾਰਿਆਂ ਨੇ। ਤੇ ਇੱਧਰ ਜਿੰਨੀ ਰਹਿੰਦੀ ਆ, ਆਹ ਇੱਧਰ ਦੇਖੋ, ਇੱਧਰ ਜਿਹੜੀ ਰਹਿ ਗਈ ਆ, ਇਹ ਅਸੀਂ ਫੇਰ ਕਿਤੇ ਕਰਾਂਗੇ। ਅੱਜ ਲਈ ਇੰਨਾ ਹੀ ਬੜਾ। ਸ਼ਾਬਾਸ਼, ਸ਼ਾਬਾਸ਼ ਮੁੰਡਿਆ, ਸ਼ਾਬਾਸ਼, ਵੈਰੀ ਗੁੱਡ। ਲਓ ਜੀ, ਜਿੰਨੇ ਜੋਗੇ ਹੈਗੇ ਸੀ ਮੁੰਡਿਆਂ ਨੇ ਕੂੜਾ ਕਰਤਾ ਸਾਫ਼ ਤੇ ਅੱਧਾ ਰਹਿ ਗਿਆ ਪਰਲੇ ਪਾਸੇ, ਉਹਨੂੰ ਕਰਾਂਗੇ ਫਿਰ ਕਿਤੇ। ਬਸ ਕਰੋ ਮੁੰਡਿਓ, ਸ਼ਾਬਾਸ਼, ਵੈਰੀ ਗੁੱਡ। ਆ ਜਾਓ ਵਾਪਸ, ਚੁੱਕ ਲਓ ਕਹੀਆਂ ਕੁਹੀਆਂ, ਚਲੋ ਚੱਲੀਏ। ਆਹ ਕਹੀ ਫੜ ਲਓ। ਲਓ ਜੀ, ਇੰਨਾ ਕੁ ਕਰਤਾ ਕੂੜਾ ਸਾਫ਼, ਉਹ ਓਨਾ ਕੁ ਰਹਿ ਗਿਆ ਤੇ ਮੁੰਡੇ ਵਿਚਾਰੇ ਥੋੜ੍ਹੇ ਥੋੜ੍ਹੇ ਥੱਕ ਗਏ ਆ ਤੇ ਬਾਕੀ ਕੂੜਾ ਕਰਾਂਗੇ ਫਿਰ ਕਿਸੇ ਦਿਨ। ਤੇ ਚੰਗਾ, ਫਿਰ ਮਿਲਦੇ ਆ ਅਗਲੇ ਵਲੌਗ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ।